ਹਾਂਜੀ, ਰਾਗੀ ਸਿੰਘ ਵੀ ਆ, ਗ੍ਰੰਥੀ ਸਿੰਘ ਵੀ ਆ ਕੀਰਤਨ ਦੇ। ਪੰਜ ਬੇਟੀਆਂ ਜੀ ਤੇ ਹਸਬੈਂਡ ਵਾਈਫ ਦੋ ਜੀ। ਮੈਨੂੰ ਜੀ ਕਿਡਨੀਆਂ ਦੀ ਪ੍ਰੋਬਲਮ ਹੋ ਗਈ ਸੀ, ਡੇਢ ਸਾਲ ਹੋ ਗਏ।
ਇਹ ਮਕਾਨ ਆ ਸੰਗਤ ਨੇ ਬਣਾ ਕੇ ਦਿੱਤੇ?
ਸੰਗਤ ਦੇ, ਹਾਂਜੀ ਹਾਂਜੀ।
ਬੇਟਾ?
ਬੇਟਾ ਨਹੀਂ। ਮੇਰਾ ਜੀ ਹੈਗਾ 10-11 ਹਜ਼ਾਰ ਰੁਪਏ ਮਹੀਨੇ ਦਾ ਖਰਚਾ, ਕਿਉਂਕਿ ਟੈਸਟ ਟੁਸਟ ਹੁੰਦੇ ਆ ਤੇ ਦਵਾਈ ਆ, ਬਾਕੀ 15 ਦਿਨ ਦੀ ਮੈਨੂੰ ਟੈਪ ਕਰਕੇ ਪਾਣੀ ਕਢਾਉਣਾ ਪੈਂਦਾ ਪੇਟ ਦੇ ਵਿੱਚ। ਹਾਂਜੀ। ਤਾਂ ਵਿੱਚ ਦੀ ਮੈਨੂੰ ਤਕਲੀਫ ਇੰਨੀ ਵੱਧ ਗਈ ਸੀ, ਹਫ਼ਤੇ ਬਾਅਦ ਵੀ ਜਾਣਾ ਪਿਆ। ਫਿਰ ਉਹ ਡਾਕਟਰ ਕਹਿੰਦੇ ਵੀ ਜੇ ਇੰਨਾ ਛੇਤੀ ਕਢਾਓਗੇ, ਹੁਣ ਮੇਰੀ ਲੱਤਾਂ ਨਹੀਂ ਕੰਮ ਕਰਦੀਆਂ, ਉਹ ਕਹਿੰਦੇ ਵੀ ਫਿਰ ਲੱਤਾਂ ਖੜ੍ਹ ਜਾਣਗੀਆਂ। ਹੁਣ ਮੇਰੀ ਆਹ ਲੱਤ ਜਿਹੜੀ ਹੈ ਬਿਲਕੁਲ ਨਹੀਂ ਕੰਮ ਕਰ ਰਹੀ, ਬਹੁਤ ਔਖਾ ਸਰੀਰ ਹੋਇਆ ਪਿਆ। ਪਹਿਲੋਂ ਬਹੁਤ ਵਧੀਆ ਸੀ, ਚਲੋ ਗੁਰੂ ਸਾਹਿਬ ਦਾ ਜਸ ਗਾਉਂਦੇ ਸੀ, ਕੀਰਤਨ ਕਰਦੇ ਸੀ। ਹਾਂਜੀ।
ਜੇ ਕੋਈ ਇਸ ਪਰਿਵਾਰ ਦੀ ਸੇਵਾ ਲੈਣੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।